ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦਾ ਮਿਆਰ ਉੱਚਾ ਚੁੱਕਣ ਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਕੁਦਰਤ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਖੇਤੀ ਕਰਮਾਂ ਸੇਤੀ ਹੁੰਦੀ ਹੈ। ਕਿਸਾਨ ਬੜੀ ਕਠਿਨ ਮਿਹਨਤ ਕਰਦੇ ਨੇ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਜੀਰੀ ਕਣਕ ਦੀ ਫਸਲ ਨੂੰ ਛੱਡ ਕੇ ਗੋਭੀ, ਆਲੂ, ਮਟਰ, ਧਨੀਆ ਕਿਸਾਨਾਂ ਵੱਲੋਂ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਜਿਨ੍ਹਾਂ ਕਿਸਾਨਾਂ ਕੋਲ 1-2 ਏਕੜ ਦੀ ਜ਼ਮੀਨ ਹੈ, ਉਸ ਵਿੱਚ ਇਹ ਖੇਤੀ ਕਰਦੇ ਨੇ, ਪਰ ਇਸ ਵਾਰੀ ਕਿਸਾਨਾਂ ਨੂੰ ਕਾਫੀ ਘਾਟਾ ਪੈ ਰਿਹਾ ਹੈ। Rajpura ਦੀ ਸਬਜ਼ੀ ਮੰਡੀ ਦੇ ਵਿੱਚ ਕਿਸਾਨ ਤੜਕੇ ਸਵੇਰੇ 4 ਵਜੇ ਟਰੈਕਟਰ ਟਰਾਲੀ ਜੋੜ ਕੇ ਗੋਭੀ ਵੇਚਣ ਵਾਸਤੇ ਆਉਂਦੇ ਨੇ, ਪਰ ਉਸ ਦਾ ਵਾਜਬ ਮੁੱਲ ਨਾ ਮਿਲਣ ਕਾਰਨ ਕਾਫੀ ਪਰੇਸ਼ਾਨ ਹੁੰਦੇ ਨੇ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੁੰਦਾ ਹੈ ਕਿ ਉਹ ਕੜੀ ਧੁੱਪ ਦੇ ਵਿੱਚ, ਭਾਵੇਂ ਠੰਡ ਹੋਵੇ, ਭਾਵੇਂ ਗਰਮੀ ਹੋਵੇ, ਉਹ ਹਰ ਵੇਲੇ ਮਿਹਨਤ ਕਰਦੇ ਰਹਿੰਦੇ ਨੇ, ਪਰ ਜਦੋਂ ਉਹਨਾਂ ਦੀ ਸਬਜ਼ੀਆਂ ਵੇਚਣ ਦਾ ਟਾਈਮ ਆਉਂਦਾ ਹੈ, ਜਦੋਂ ਮੰਡੀਆਂ ਦੇ ਵਿੱਚ ਉਹਨਾਂ ਦੀ ਸਬਜ਼ੀਆਂ ਦੀ ਬੋਲੀ ਲੱਗਦੀ ਹੈ, ਤਾਂ ਉਹਨਾਂ ਨੂੰ ਸਹੀ ਮੁੱਲ ਨਹੀਂ ਮਿਲ ਪਾਉਂਦਾ।
ਇਸ ਵਾਰ ਰਿਸਪੌਂਸ ਕੁਛ ਜ਼ਿਆਦਾ ਵਧੀਆ ਨਹੀਂ ਮਿਲਿਆ ਜੀ। ਇਹ 2 ਤੋਂ 3 ਰੁਪਏ ਮੰਡੀ ਅੱਜ ਕੱਲ੍ਹ ਲੱਗ ਰਹੀ ਹੈ ਜੀ। ਇਹਦੇ 'ਚ ਸਾਡਾ ਖਰਚਾ ਨਹੀਂ ਪੂਰਾ ਹੋ ਰਿਹਾ ਜੀ, ਨਾ ਲੇਬਰ ਦਾ, ਨਾ ਸਾਡੀ ਆਪਣੀ ਮਿਹਨਤ ਵੀ ਨਹੀਂ ਮੁੜ ਰਹੀ। ਸਾਡਾ ਸਾਰਾ ਪਰਿਵਾਰ ਇਸੀ ਚੀਜ਼ ਤੇ ਡਿਪੈਂਡ ਹੈ ਜੀ। ਹੁਣ ਸੋਚਿਆ ਸੀ ਵੀ ਚਲੋ ਬਾਹਰ ਲੋਕ ਅਸੀਂ ਨਾ ਜਾਈਏ ਤਾਂ ਆਪਣੇ ਇੱਥੇ ਘਰ ਦੀ ਖੇਤੀ ਕਰੀਏ, ਪਰ ਇਹਦੇ ਕਰਕੇ ਹੀ ਲੋਕ ਬਾਹਰ ਜਾ ਰਹੇ ਨੇ। ਇੱਥੇ ਰੇਟ ਨਹੀਂ ਮਿਲਦਾ ਜੀ ਸਾਨੂੰ, ਸਾਡੀ ਖੁਦ ਦੀ ਮਿਹਨਤ ਨਹੀਂ ਮੁੜ ਰਹੀ ਇਹਦੇ 'ਚ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਵੀ ਸਾਡੀ ਕਿਸਾਨਾਂ ਦੀ ਕੁਛ ਨਾ ਕੁਛ ਮਦਦ ਹੋਵੇ ਜੀ, ਸਾਨੂੰ ਰੇਟ ਮਤਲਬ ਫਿਕਸ ਵਧੀਆ ਰੇਟ ਮਿਲਣ ਸਾਨੂੰ ਮੰਡੀ ਦੇ, ਤਾਂ ਹੀ ਇਹਦੇ ਤੇ ਸਬਜ਼ੀ ਤੇ ਮਿਹਨਤ ਬਹੁਤ ਹੈ ਜੀ, ਜੀਰੀ ਕਣਕ ਨਾਲੋਂ ਬਹੁਤ ਜ਼ਿਆਦਾ ਮਿਹਨਤ ਹੈ ਜੀ। ਸਾਰਾ ਦਿਨ ਠੰਡ 'ਚ ਵੱਢਣੀ, ਫਿਰ ਲਿਆਉਣੀ ਜੀ।
ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਇੱਥੇ ਲੈ ਕੇ ਗੋਭੀ ਫਿਰ?
ਅਸੀਂ ਕਰੈਕਟ 3 ਵਜੇ ਉੱਠਦੇ ਹਾਂ ਜੀ, 3:30 ਇੱਥੇ ਪਹੁੰਚ ਜਾਂਦੇ ਹਾਂ ਜੀ। ਆ ਕੇ ਫਿਰ ਪੱਤੇ ਤੋੜਨੇ, ਪੈਕਿੰਗ ਕਰਨੀ ਜੀ, ਇਹੀ ਸਾਡਾ ਕੰਮ ਹੈ ਜੀ।
ਬੜੀ ਹਾਰਡ ਮਿਹਨਤ ਹੈ।
ਹਾਰਡ ਮਿਹਨਤ ਹੈ ਜੀ, ਬਿਨਾਂ ਪੈਕਿੰਗ ਤੋਂ ਵਿਕਦੀ ਨਹੀਂ ਜੀ ਮੰਡੀ। ਕੋਈ ਆ ਇੱਥੇ ਥੈਲਾ ਬੋਰੀ ਨਹੀਂ ਲੈ ਕੇ ਆਉਂਦਾ, ਸਾਨੂੰ ਆਪ ਲਿਫਾਫਿਆਂ ਦਾ ਪੈਕਟ ਹੈ, ਦੇਖੋ ਜੀ, ਲਿਫਾਫਿਆਂ ਦਾ ਇਹ 200 ਰੁਪਏ ਦਾ ਪੈਕਟ ਹੈ, ਰੋਜ਼ ਲੱਗ ਜਾਂਦਾ ਜੀ ਇਹ।
ਬੁਰਾ ਹਾਲ ਹੋ ਰਿਹਾ ਬਹੁਤ। 2 ਰੁਪਏ ਕਿਲੋ ਮਾਲ ਵਿਕ ਰਿਹਾ ਜੀ। 2 ਏਕੜ ਗੋਭੀ ਲਾਈ ਵੀ ਹੈ ਮੇਰੀ, ਇਹਦੇ ਤੇ 60,000 ਰੁਪਈਆ ਖਰਚਾ ਆਇਆ ਵਾ ਜੀ, ਰੁਪਈਆ ਨਹੀਂ ਬਟਿਆ 10,000 ਇਹਦਾ। 2 ਰੁਪਏ ਕਿਲੋ ਵੇਚ ਰਹੇ ਆ, ਬਹੁਤ ਬੁਰਾ ਹਾਲ ਹੋ ਰਿਹਾ। ਸਰਕਾਰ ਕੰਨੀ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਜੀ, ਮਾਰੇ ਕੰਨੀ ਧਿਆਨ ਕਰੋ। ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ। ਘੱਟੋ ਘੱਟ ਇਸਕੇ ਉੱਪਰ 200 ਕੇ ਦਾ ਲਿਫਾਫੇ ਲਗਾ ਜੀ, ਆ ਕੇ 3 ਵਜੇ ਦੇ ਆ ਕੇ ਉਰੇ ਪੈਕਿੰਗ ਕਰਾਂ ਜੀ, ਪੱਤੇ ਆਪ ਤੋੜਨੇ ਲਗਾ। ਮਿਹਨਤ ਬਹੁਤ ਹੈ, ਲੇਬਰ ਦਾ ਖਰਚਾ ਹੀ ਨਹੀਂ ਪੂਰਾ ਹੋ ਰਿਹਾ ਜੀ।
गोभी आलू का मंदा ही है जी बाजार, बुरा हाल है जमींदार का। आलू 6-7 रुपये, गोभी 2-3 रुपये, बस खर्चा नहीं टाइम पूरा हो रहा।
ਤਾਂ ਐਸੇ ਮਟਰ ਕੀ ਰੇਟ ਵਿਕ ਰਿਹਾ ਸਰ?
ਮਟਰ ਜੀ ਬੰਦ ਥੈਲੇ 16-17 ਰੁਪਏ ਕਿਲੋ ਵਿਕ ਰਿਹਾ ਜੀ।
ਅੱਛਾ, ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਅਪੀਲ ਹੈ ਜੀ, ਥੋੜੀ ਜੀ ਤੇਜ਼ੀ ਆਵੇ।
ਤੇ ਮਤਲਬ ਪਰਚੂਨ ਕੀ ਰੇਟ ਵਿਕ ਰਿਹਾ ਸਰ?
ਪਰਚੂਨ 20-22 ਰੁਪਏ ਕਿਲੋ ਵਿਕ ਰਿਹਾ ਜੀ।
ਕਦੀ ਐਸਾ ਪਹਿਲਾਂ ਵੀ ਮੰਦਾ ਆਇਆ ਕਦੀ?
ਨਹੀਂ ਜੀ, ਇਸ ਵਾਰੀ ਬਹੁਤ ਜ਼ਿਆਦਾ ਮੰਦਾ ਹੈ ਇੱਕ ਚੀਜ਼ ਦਾ ਜੀ।
ਗੋਭੀ 2-3 ਰੁਪਏ ਕਿਲੋ ਵਿਕ ਰਹੀ ਹੈ ਜੀ।
ਆਲੂ?
ਆਲੂ 4-5 ਰੁਪਏ ਕਿਲੋ ਵਿਕ ਰਿਹਾ ਜੀ।
ਤੇ ਘਰਾਂ ਦੇ ਖਰਚਾ ਕਿੱਦਾਂ ਚੱਲਦਾ?
ਬਸ ਜੀ, ਹੋ ਰਿਹਾ ਟਾਈਮ ਪਾਸ ਹੋ ਰਿਹਾ ਜੀ, ਔਖੇ ਸੌਖੇ।
ਨੈਬ ਸਿੰਘ।
ਕਿਹੜਾ ਪਿੰਡ ਹੈ ਜੀ?
ਚੱਲ।
ਤਾਂ ਅੱਜ ਸਭ ਮੰਡੀ 'ਚ ਕੀ ਵੇਚਣ ਆਏ ਵੇ ਆ?
ਮੈਂ ਮੂਲੀਆਂ।
ਕਿਆ ਰੇਟ ਵੇਚਦੇ ਨੇ?
ਮੈਂ 10 ਰੁਪਏ ਕਿਲੋ ਲਗਾ।
ਬਾਬੇ, ਕੋਈ ਖਰਚਾ ਖੁਰਚਾ ਪੂਰਾ ਹੋ ਰਿਹਾ ਕਿ ਨਹੀਂ?
ਖਰਚਾ ਕਿੱਥੇ ਹੋ ਰਿਹਾ ਪੂਰਾ?
ਹਾਂ।
ਖਰਚਾ ਦਿਹਾੜੀ ਵੀ ਨਹੀਂ ਪੈਂਦੀ।
ਕਿੰਨੇ ਏਕੜ 'ਚ ਲਾਈਆਂ ਹੋਈਆਂ?
ਮੈਂ ਵਿੱਘਾ ਕੁ ਲਾਇਆ ਵਾ।
ਫਿਰ ਘਰਾਂ ਦਾ ਗੁਜ਼ਾਰਾ ਕਿੱਦਾਂ ਚੱਲੂਗਾ ਜੇ ਖਰਚਾ ਨਹੀਂ ਪੂਰਾ ਹੁੰਦਾ?
ਬਸ ਚਲੋ, ਕੋਈ ਹੋਰ ਫਸਲ ਹੈ, ਕਣਕ ਕੁਣਕ ਕਰੀ ਜਾ।
ਕਿੰਨੀ ਉਮਰ ਕਿੰਨੀ ਬਾਬਾ ਜੀ ਤੁਹਾਡੀ?
70 ਸਾਲ ਹੈ।
ਕਿੰਨੇ ਕਿਲੋਮੀਟਰ ਹੈ ਤੁਹਾਡਾ ਪਿੰਡ ਇੱਥੋਂ?
10 ਕਿਲੋਮੀਟਰ।
ਰੋਜ਼ਾਨਾ ਆਉਂਦੇ ਆ ਜੀ?
ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।